ਜੋੜੇ ਦਾ ਮੁੱਲ ਪੈਂਦਾ ਪੂਰਾ।
ਮੰਤਰੀ ਮੈਂਬਰ ਬੈਠੇ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਜੀ ਆਇਆਂ ਆਖਦੇ ਹਾਂ। ਜੀ ਆਇਆਂ ਆਖਦੇ ਹਾਂ ਜੀ ਔਰ ਤਹਿ ਦਿਲੋਂ। ਅਕਾਲੀ ਦਲ ਦੇ ਪ੍ਰਧਾਨ ਜੀ ਬਹੁਤ ਸਾਰਾ ਮਾਣ ਕਰਦੇ ਨੇ ਪਾਰਟੀ ਦਾ। ਭਾਜੀ ਕੈਨੇਡਾ ਤੋਂ ਪਾਰਟੀ ਦਾ ਬਹੁਤ ਸਾਰਾ ਮਾਣ ਕਰਦੇ ਨੇ, ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਜਿੰਨੇ ਵੀ ਮੇਰੀਆਂ ਬੀਬੀਆਂ ਭੈਣਾਂ ਪਿੱਛੇ ਖੜੀਆਂ ਨੇ, ਉਹਨਾਂ ਅੱਗੇ ਵੀ ਆਪਾਂ ਰਿਕੁਐਸਟ ਕਰਾਂਗੇ ਕਿ ਪਲੀਜ਼ ਆ ਜਾਓ ਰੱਜ ਕੇ। ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਜਿੰਨੇ ਵੀ ਇੱਥੋਂ ਹਰ ਸਾਲ ਦੀ ਤਰ੍ਹਾਂ
ਆਪਾਂ ਰਿਕਵੈਸਟ ਕੀਤੀ ਸੀ।
ਮੱਲੀ ਮਾਰਕੀਟ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਹੈ। ਔਰ ਠੀਕ ਹੈ, ਕੁਛ ਸ਼ਖਸੀਅਤਾਂ ਅੱਗੇ ਲੱਗ ਕੇ ਕੰਮ ਕਰਦੀਆਂ, ਜਿਹਦੇ ਨਾਲ ਸਾਰੇ ਇਲਾਕੇ ਦੇ ਅੰਦਰ ਇੱਕ ਯਾਦਗਾਰ ਜਿਹੜੀ ਜੁੜੀ ਹੈ, ਮੱਲ੍ਹੀ ਪਰਿਵਾਰ ਦੀ ਜਗ੍ਹਾ ਦੇ ਅੰਦਰ ਜਿਹੜੀ ਚੀਜ਼ ਬਾਬਾ ਜੀ ਦੀ ਬਣੀ ਦੀ ਹੈ, ਉਹਦੀ ਯਾਦ ਵਿੱਚ ਸੁਸ਼ੀਲ ਕੁਮਾਰ ਸ਼ਰਮਾ, ਜਿਹਨੂੰ ਸ਼ਮੀ ਕਹਿੰਦੇ ਆ ਭਲਵਾਨ, ਉਪਕਾਰ ਸਿੰਘ ਓਪੀ, ਗੁਰਪ੍ਰਤਾਪ ਸਿੰਘ, ਸੁਖਜਿੰਦਰ ਸਿੰਘ ਔਰ ਸਾਰੇ ਮੱਲ੍ਹੀ ਮਾਰਕੀਟ ਦੇ ਪ੍ਰਬੰਧਕ ਜਿੰਨੇ ਵੀ ਇਸ ਸੁਸਾਇਟੀ ਨਾਲ ਜੁੜੇ ਨੇ, ਮੈਂ ਤਾਂ ਸਮਝਦਾ ਵੀ ਪਰਮਾਤਮਾ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹ ਹਰ ਸਾਲ ਮੇਲਾ ਮਨਾਉਂਦੇ ਰਹਿਣ ਮੱਲ੍ਹੀ ਮਾਰਕੀਟ ਦੇ ਅੰਦਰ ਤੇ ਅਸੀਂ ਇਹਨਾਂ ਦੀ ਯਾਦ ਦੇ ਨਾਲ ਆ ਕੇ ਸ਼ਾਮਲ ਹੋ ਕੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਵਧਾਈ ਆਪਣੇ ਵੱਲੋਂ, ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਵੱਲੋਂ ਇਹ ਸਾਰੀ ਟੀਮ ਨੂੰ, ਕਿਉਂਕਿ ਸੁਸ਼ੀਲ ਸ਼ਰਮਾ ਦੇ ਮੋਢਿਆਂ ਤੇ ਪਾਰਟੀ ਨੇ ਹੁਣ ਜ਼ਿੰਮੇਵਾਰੀ ਵੀ ਰੱਖੀ ਹੈ, ਸਰਕਲ ਪ੍ਰਧਾਨ ਸ਼ਹਿਰੀ ਬਣਾਇਆ ਔਰ ਉਪਕਾਰ ਸਿੰਘ ਓਪੀ ਅੱਗੇ ਹੀ ਸ਼ੁਰੂ ਤੋਂ ਮੇਰਾ ਬੱਚੇ ਸਮਾਨ ਹੈ ਤੇ ਮੇਰਾ ਸਾਰਾ ਜਿਹੜਾ ਮੀਡੀਆ ਦਾ ਕੰਮ ਵੀ ਉਹ ਦੇਖਦਾ ਹੈ। ਔਰ ਮੈਂ ਸਮਝਦਾ ਵੀ ਇਹ ਮੱਲ੍ਹੀ ਮਾਰਕੀਟ ਕੋਈ ਮੇਰੇ ਵਾਸਤੇ ਜਾਂ ਮੱਲ੍ਹੀ ਇਹ ਨਗਰ ਜਿਹੜਾ ਸਾਰਾ ਮੇਰੇ ਵਾਸਤੇ ਬਹੁਤ ਪੁਰਾਣਾ, ਮੈਂ 92 ਤੋਂ ਇਸ ਇਲਾਕੇ 'ਚ ਵਿਚਰਨ ਡਿਆ। ਅੱਜ ਇਸ ਇਲਾਕੇ ਨੂੰ ਬਣਾਉਣ ਦੇ ਵਿੱਚ ਸਾਡਾ ਬੜਾ ਵੱਡਾ ਹੱਥ ਆ। ਔਰ ਜਿੱਡਾ ਵੱਡਾ ਸਾਡਾ ਹੱਥ ਹੈ ਇਸ ਮਾਰਕੀਟ, ਉਸ ਵੇਲੇ ਇਸ ਇਲਾਕੇ ਦੇ ਅੰਦਰ ਸੀਵਰ ਨਹੀਂ, ਪਾਣੀ ਨਹੀਂ ਸੀ ਔਰ ਸੜਕਾਂ ਨਹੀਂ ਸੀ ਔਰ ਸਾਰਾ ਜਾਲ ਜਿਹੜਾ ਉਸ ਵੇਲੇ ਇੱਥੋਂ ਦਾ ਅਗਰ ਵਸਾਇਆ ਗਿਆ ਤੇ ਉਹ ਮੈਂ ਸਮਝਦਾ ਵੀ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੜੀ ਵੱਡੀ ਦੇਣ ਰਹੀ ਹੈ ਇਸ ਨਗਰ ਨੂੰ ਵਸਾਉਣ।
ਜੈ ਮਾਤਾ ਦੀ। ਪਹਿਲਾਂ ਤਾਂ ਮੈਂ ਟੀਨੂ ਭਾਈ, ਤੁਹਾਡੀ ਸਾਰੀ ਟੀਮ ਦਾ, ਅਖਿਲ ਵੀਰ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜੋ ਸਪੈਸ਼ਲ ਇੱਥੇ ਪਹੁੰਚੇ ਹੋ। ਇਹ ਲੱਖ ਦਾਤੇ ਦਾ ਦਰਬਾਰ ਹੈ ਜੀ, ਇਹ ਬਹੁਤ ਹੀ ਪੁਰਾਣਾ ਤੇ ਪੂਜਣਯੋਗ ਹੈ। ਅਸੀਂ ਬਚਪਨ ਤੋਂ ਹੀ ਇੱਥੇ ਭੰਡਾਰੇ ਤੇ ਜੱਗ ਕਰਦੇ ਰਹਿੰਦੇ ਹਾਂ। ਸਾਡੀ ਤਾਈ ਜੀ ਮੱਲੀ ਜੀ, ਇਹਨਾਂ ਦੀ ਜਗ੍ਹਾ ਸੀ ਤੇ ਇੱਥੋਂ ਸਭ ਨੂੰ ਮੰਗੀਆਂ ਮੁਰਾਦਾਂ ਪੂਰੀਆਂ ਹੋਈਆਂ ਜੀ। ਸਾਨੂੰ ਤੇ ਖੁਦ ਇੱਥੋਂ ਬਹੁਤ ਕੁਝ ਮਿਲਿਆ ਵਾ। ਇਸ ਲਈ ਹਰ ਸਾਲ ਦੇ ਸਾਲ ਅਸੀਂ ਇੱਥੇ ਮੇਲਾ ਮਨਾਉਂਦੇ ਹਾਂ, ਤਾਂ ਜੋ ਕਿ ਮੇਲੇ ਦੇ ਨਾਲ ਨਾਲ ਅਸੀਂ ਖੇਲ ਸ਼ੁਰੂ ਕੀਤੇ ਆ, ਤਾਂ ਜੋ ਕਿ ਸਾਡੇ ਮਹੱਲੇ ਦੇ ਬੱਚੇ ਵੇਖਣ, ਖੇਲਾਂ ਦੇ ਪ੍ਰਭਾਵਿਤ ਹੋਣ ਤੇ ਤਾਂ ਨਸ਼ੇ ਦਾ ਕੋਹੜ ਤੋਂ ਨਿਕਲ ਕੇ ਤੇ ਚੰਗੇ ਹੋਣ। ਪਰ ਕੁਝ ਕਰਮਾਂ ਕਰਕੇ ਸਾਨੂੰ ਪ੍ਰਸ਼ਾਸਨ ਦਾ ਇੰਨਾ ਸਾਥ ਨਹੀਂ ਮਿਲਦਾ ਤੇ ਪਤਾ ਨਹੀਂ ਕਿਉਂ ਨਹੀਂ ਚਾਹੁੰਦੇ ਨਸ਼ਾ ਵੇਚਣ, ਨਹੀਂ ਚਾਹੁੰਦੇ। ਇਸ ਲਈ ਗੇਮਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਇੱਕ ਸਾਡੇ ਵੀਰ ਰਕੇਸ਼ ਕੁਮਾਰ ਜੀ, ਉਹਨਾਂ ਦੀ ਡੈਥ ਹੋ ਗਈ, ਇਸ ਕਰਕੇ ਅਸੀਂ ਕਬੱਡੀ ਨਹੀਂ ਕਰਾ ਸਕੇ। ਘੋਲ ਜ਼ਰੂਰ ਕਰਾ ਰਹੇ ਹਾਂ ਦੋ ਚਾਰ। ਤੇ ਵੈਸੇ ਤਾਂ ਸਾਡਾ ਦਿਲ ਹੈ ਕਿ ਅਸੀਂ ਬਹੁਤ ਉੱਚੇ ਪੱਧਰ ਤੇ ਅਸੀਂ ਖੇਡਾਂ ਕਰਾਈਏ ਇੱਥੇ, ਪਰ ਪ੍ਰਸ਼ਾਸਨ ਦਾ ਸਾਥ ਨਹੀਂ ਮਿਲਦਾ, ਉਸੇ ਕਰਕੇ ਅਸੀਂ ਥੋੜ੍ਹਾ ਜਿਹਾ ਫਿਰ ਢਿੱਲੇ ਪੈ ਜਾਂਦੇ ਹਾਂ। ਤੇ ਬਾਕੀ ਇਹ ਉਹ ਜਗ੍ਹਾ ਵਾ, ਇੱਥੋਂ ਜਿਹੇ ਨੂੰ ਜੋ ਕੁਝ ਵੀ ਮੰਗਿਆ, ਕਿਸੇ ਨੇ ਬੱਚੇ ਮੰਗੇ, ਕਿਸੇ ਨੇ ਔਲਾਦ ਮੰਗੀ, ਕਿਸੇ ਨੇ ਨਾਮ ਮੰਗਿਆ, ਕਿਸੇ ਨੇ ਕਾਰੋਬਾਰ ਮੰਗਿਆ, ਇਹ ਸਭ ਨੂੰ ਮਿਲਿਆ ਜੀ।
ਇਹ ਤਾਂ ਪਾਕਿਸਤਾਨ ਦੀ ਜਗ੍ਹਾ ਜੇ, ਪਾਕਿਸਤਾਨੋਂ ਹੀ ਇੱਥੇ ਆਈ ਹੈ।
ਸਾਨੂੰ ਥੋੜ੍ਹੀਆਂ ਪਰੇਸ਼ਾਨੀਆਂ ਮਿਲਦੀਆਂ ਰਹੀਆਂ। ਪਹਿਲਾਂ ਪਤਾ ਨਹੀਂ ਸੀ, ਅਸੀਂ ਇੱਦਾਂ ਬਸ ਕਦੀ ਕਦੀ ਕਿਤੇ ਜਾਣਾ ਪੁੱਛਣਾ, ਉਹਨਾਂ ਤਾਂ ਸਾਨੂੰ ਇਹੋ ਹੀ ਆਖਣਾ ਵੀ ਤੁਹਾਡੀ ਬੰਬੀ ਤੇ ਜਗ੍ਹਾ ਆ। ਤੇ ਬਸ ਹੌਲੀ ਹੌਲੀ ਫਿਰ ਅਸੀਂ ਚਿਰਾਗ ਬਾਲਣ ਲੱਗ ਪਏ ਵੀ ਉਦੋਂ ਮੇਰਾ ਹਸਬੈਂਡ ਜ਼ਿਆਦਾ ਹੋ ਗਏ ਸੀ, ਇਹਨਾਂ ਦੇ ਘੇਰੇ ਵਿੱਚ ਆ ਗਏ ਸੀ ਤੇ ਫਿਰ ਉਹ ਮਸਾਂ ਹੀ ਬਚੇ ਨੇ। ਤੇ ਉਹਨਾਂ ਨੇ ਇਹ ਵੀ ਉਦੋਂ ਤੋਂ ਤੁਰ ਕੇ ਅਸੀਂ ਇਹਨੂੰ ਮੰਨਣ ਲੱਗ ਪਏ।